ਲਾ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ 댓 ਮੀਨਸ ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਭ 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ ਮੈਂ ਜੋਤਿਸ਼ ਜਤਿਸ ਜਿਆਦਾ ਯਕੀਨ ਕਰਦਾ ਨਹੀਂ ਨਹੀਂ ਮੈਂ ਕੋਈ ਇਹਦਾ ਦੇਖਦਾ ਪਰ ਜਿਹੜੇ ਹਾਲਾਤ ਹੈ ਤੁਸੀਂ ਯੂ ਆਰ ਅ ਬੈਟਰ ਆਬਜ਼ਰਵਰ ਉਸ ਗੱਲ ਦਾ ਤੁਸੀਂ ਨਹੀਂ ਛੋੜ ਕੱਟ ਸਕਦੇ ਹੋ ਕੀ ਚੱਲ ਰਿਹਾ ਹੈ ਕਿ ਨਹੀਂ ਚੱਲ ਰਿਹਾ ਹੈ ਪਰ ਬੀਜਪੀ ਆਪਣੇ ਸਤਰ ਦੇ ਉੱਤੇ ਪੂਰੀ ਜਿ ਪੂਰੀ ਤਿਆਰੀ ਹੈ ਪੂਰੀ ਤਾਕਤ ਅਸੀਂ ਚੌਕ ਰਹੇ ਹਾਂ ਕਿ ਲੁੜੇਗਾ ਇਹ ਲਾਇ ਲੁੜਾ ਇਹ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ ਲੋਕਾਂ ਨੇ ਫੈਸਲਾ ਕਰਨਾ ਜੀ ਬੈਨੀਫੀਸ਼ੀਅਲ ਨੋਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ ਕਿਸੇ ਇੱਕ ਬੀਜਪੀ ਦੇ ਇੰਡੀਵਿਜੂਅਲ ਬੈਨੀਫੀਟਰ ਦਾ ਨਹੀਂ ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫੀਟਰ ਦਾ ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ ਜੀ ਤੇ ਮੇਰੇ ਖਿਆਲ ਆਏ ਤਾਂ ਤੁਸੀਂ ਇਸ ਸਾਰੇ ਇਸੇ ਚਾਗਦੇ ਸੀ ਵੀ ਕੋਈ ਨਾ ਕੋਈ ਉਹਦੇ ਤੇ ਕੋਈ ਟਿੱਪਣੀ ਕੀਤੀ ਜਾਊਗੀ ਬਟ ਆਮ ਸੌਰੀ ਤੁਸੀਂ ਵੀ ਇਸ ਕਿਸਮ ਦਾ ਨਹੀਂ ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ ਆ ਅਸਲ ਲੋਕਤੰਤਰ ਹੈ ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ 'ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ ਕਿਉਂਕਿ ਉਹਦਾ ਮੌਕਾ ਵੀ ਆਊਗਾ ਉਹਦੇ ਤੇ ਗੱਲ ਕਰਾਂਗੇ ਬਟ ਆ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੈ ਬਟ ਥਿਸ ਇਜ਼ ਮੋਦੀ ਕੀ ਗਾਰੰਟੀ ਮੋਦੀ ਕੀ ਗਾਰੰਟੀ ਵਾਸਤੇ ਆ ਸਾਡੀ ਅੱਜ ਮੁਹਿੰਮ ਚਾਲੂ ਹੋ ਰਹੀ ਹੈ ਇਹਦੇ ਇਲਾਵਾ ਅਗਰ ਤੁਸੀਂ ਕੁਝ ਪੁੱਛਣਾ ਚਾਹੋਗੇ ਤਾਂ ਬਿਲਕੁਲ ਗੋਲੀ ਲੱਗੀ ਹੈ ਸਾਹਿਬ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ ਮੈਂ ਤਾਂ ਆ ਵੀ ਕਹਿਆ ਸੀ ਉੱਥੇ ਕੈਸੇ ਫੜ ਕੇ ਜਿਹਨਾਂ ਨੇ ਜਿਹਨੇ ਕੀਤਾ ਇਹਦੀ ਜਾਂਚ ਮੈਂ ਤਾਂ ਉਹੀ ਕਹਿ ਰਿਹਾ ਸੀ ਜਿਹੜਾ ਹਾਈ ਕੋਰਟ ਨੇ ਕੀਤਾ ਮੈਂ ਉਹੀ ਕਹਿਆ ਵੀ ਜਾਂਚ ਹੋਣੀ ਚਾਹੀਦੀ ਹੈ ਟਰਾਂਸਪੇਰੈਂਟ ਜਾਂਚ ਹੋਵੇ ਦੇ ਉਹਦੇ ਤੇ ਕਾਰਵਾਈ ਹੋਏ ਜਿਹੜੇ ਨੇ ਕਿਸ ਨੇ ਕੀਤਾ ਸੀ ਜਿਹਦੀ ਕਾਰਵਾਈ ਮਾਨ ਹੁਣਾਂ ਨੇ ਸੰਕਰ ਕਰਤਾ ਬੀਜੇਪੀ ਦੇ ਅੱਗੇ ਇਸ ਕਰਕੇ ਜਾਂਚ ਨਹੀਂ ਹੋਈ ਵੇਖੋ ਸੀਐਮ ਮਾਨ ਸਾਹਿਬ ਨੇ ਕਰਤਾ ਕਿ ਪਤਾ ਨਹੀਂ ਕਾਂਗਰਸ ਨੇ ਕਰਤਾ ਲੱਗਦਾ ਤਾਂ ਹਾਲਾਤ ਨਾਲ ਆ ਹੀ ਹੋ ਰਿਹਾ ਵੀ ਕਾਂਗਰਸ ਗੋਡੇ ਟੇਕੀ ਬੈਠੀ ਐ ਕਾਂਗਰਸ ਦੇ ਅੰਦਰ ਜਿਸ ਕਿਸਮ ਦਾ ਪਰ ਇੱਕ ਗੱਲ ਐ ਕਾਂਗਰਸ ਦੀ ਵੀ ਮਜਬੂਰੀ ਮੈਂ ਸਮਝਦਾ ਸਰ ਕਾਂਗਰਸ ਦੀ ਮਜਬੂਰੀ ਐ ਪੰਜਾਬ ਦੇ ਲੋਕ ਵੀ ਸਮਝੀ ਬੈਠੇ ਆ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰੂੰਗਾ ਤੁਹਾਡੇ ਉੱਤੇ ਕਿਤੇ ਨਾ ਕਿਤੇ क्रुएलिटी क्रुएलिटी ਅਗੇਂਸਟ ਪੋਲਿਟੀਸ਼ਨ ਦਾ ਕੰਟੈਕਸਟ 'ਚ ਮੈਂ ਕਹਿ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੋੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ 'ਤੇ اپੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ ਵਾਚ ਡੌਗ ਵਾਚਮੈਨ ਜਾਂ ਚੌਕੀਦਾਰ ਕਹਿ ਲੋ ਨੂੰ ਕੁਝ ਕਹਿ ਲੋ ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਨ ਇੱਕ ਮਿਲ ਜੁਲ ਕੇ ਖੇਡ ਖੇਡ ਰਹੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਦੀ 13 ਸੀਟਾਂ ਦੀ ਕਰੀ ਬੈਠੇ ਜੀ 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 ਨਿਬਟਾ ਜੀ ਜੀ ਸਰ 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 ਜ ਕੱਟ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਆਏ ਹੋ ਇਲੈਕਸ਼ਨ ਮਹਿੰਮ ਦੀ ਆਗਾਜ਼ ਇਹਨੂੰ ਮੰਨ ਸਕਦੇ ਹੋ ਜਿਹਦੇ ਚ ਮੈਨੀਫੈਸਟੋ ਵਾਸਤੇ ਆ ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਖੜੇ ਹੈ ਉਹਦੇ ਵਿੱਚ ਬੀਜੇਪੀ ਦਾ ਸੰਕਲਪ ਪੱਤਰ ਜਿਹਨੂੰ ਅੱਜ ਪਿੰਡ ਦੇ ਸੱਤ-ਸੱਤ ਦੇ ਅੰਦਰ ਜਿਸ ਤਰ੍ਹਾਂ ਗੱਲ ਹੋ ਰਹੀ ਹੈ ਮੋਦੀ ਕੀ ਗਾਰੰਟੀ ਉਹ ਕਿਹੜੀਆਂ ਗਾਰੰਟੀਆਂ ਹੈ ਉਹ ਗਾਰੰਟੀਆਂ ਵਾਸਤੇ ਲੋਕਾਂ ਦੇ ਸੁਝਾਅ ਲੈ ਕੇ ਉਹਦੇ ਬਾਅਦ ਉਹਦੀ ਗਰਾਊਂਡ ਦੇ ਉੱਤੇ ਇੰਪਲੀਮੈਂਟੇਸ਼ਨ ਕਿਸ ਤਰ੍ਹਾਂ ਹੋ ਸਕਦੀ ਹੈ ਉਹਦੇ ਵਾਸਤੇ ਸਰਕਾਰ ਕੋਲ ਸਰਮਾਇਆ ਹੈ ਉਹਦੇ ਲੌਂਗ ਟਰਮ ਇੰਪਲੀਕੇਸ਼ਨਸ ਦੇਸ਼ ਦੀ ਵਿਕਸਿਤ ਭਾਰਤ ਦੀ ਜਿਹੜੀ ਯਾਤਰਾ ਹੈ ਉਹਦੇ ਵਿੱਚ ਉਸਦਾ ਯੋਗਦਾਨ ਉਹਦੇ ਵਾਸਤੇ ਰਿਸੋਰਸਸ ਮੋਬਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਹੈ ਤੇ ਉਹ ਗਾਰੰਟੀਆਂ ਕੀਤੀਆਂ ਜਾਣ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕਦਾ ਹੈ ਅੱਜ ਦੇ ਦਿਨ ਮੇਨ ਬਾਕੀ ਦਾ ਇਲੈਕਸ਼ਨ ਦੇ ਅੰਦਰ ਹਰੇਕ ਕੋ ਪਾਰਟੀਆਂ ਆਪਣੇ ਨਾਰੇ ਬਣਾਉਂਦੀਆਂ ਪਰ ਮੈਂ ਸਮਝਦਾ ਜਿਹੜਾ ਇੱਕ ਟੈਗ ਲਾਈਨ ਅੱਜ ਮੋਦੀ ਸਾਹਿਬ ਤੇ ਬੀਜੇਪੀ ਦੇ ਨਾਲ ਜਿਹੜੀ ਜੁੜਦੀ ਹੈ ਉਹ ਹੈ ਹਮ ਵਾਅਦੇ ਨਹੀਂ ਹਮ ਹਕੀਕਤ ਬੁੰਤੇ ਹਨ ਉਹਨਾਂ ਵਾਅਦਿਆਂ ਨੂੰ ਹਕੀਕਤ 'ਚ ਕਿਵੇਂ ਕਨਵਰਟ ਕਰਨਾ ਹੈ ਉਹ ਸਿਰਫ ਉਹ ਹੀ ਵਾਅਦੇ ਕੀਤੇ ਜਾਣਗੇ ਉਹ ਹੀ ਗਰੰਟੀਆਂ ਦਿੱਤੀਆਂ ਜਾਣਗੀਆਂ ਵਾਅਦੇ ਨਹੀਂ ਹੋਣੇ ਗਰੰਟੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕੇ ਅਮਲ ਕੀਤਾ ਜਾ ਸਕੇ ਇਸ ਤਰ੍ਹਾਂ ਨਹੀਂ ਵੀ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਜਿਸ ਤਰ੍ਹਾਂ ਝੂਠ ਬੋਲ ਕੇ ਵੀ ਇੱਥੋਂ 20000 ਕਢ ਲਾਂਗੇ ਇੱਥੋਂ 40000 ਕਰੋੜ ਰੁਪਏ ਕਢ ਲਾਂਗੇ ਤੇ ਜਦੋਂ ਕਢਣ ਦਾ ਸਮਾਂ ਆਇਆ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪੈਸੇ ਕੱਢ ਕੇ ਦਿੱਲੀ ਲੈ ਗਏ ਪੈਸੇ ਤਾਂ ਜ਼ਰੂਰ ਆਏ ਚਾਹੇ ਰੇਤਾ ਵੀ ਕਿਹਾ ਚਾਹੇ दारू ਵੀ ਕਿਹਾ ਪਰ ਪੈਸੇ ਜਿਹੜੇ ਹੈ ਪੰਜਾਬ ਦੇ ਲੋਕਾਂ ਦੇ ਖਜ਼ਾਨੇ 'ਚ ਨਹੀਂ ਆਏ ਪੈਸੇ ਚਲੇ ਗਏ ਕੇਜਰੀਵਾਲ ਸਾਹਿਬ ਦੀ ਸਰਕਾਰ ਤੇ ਉੱਥੇ ਜਿਹੜੇ ਇਹਨਾਂ ਦੇ ਹਾਈ ਕਮਾਂਡ ਬੈਠੀ ਸੀ ਆਮ ਆਦਮੀ ਪਾਰਟੀ ਜੀ ਉੱਥੇ ਚਲੇ ਗਏ ਉਸ ਕਿਸਮ ਦੀ ਫਰਜੀ ਗਾਰੰਟੀਆਂ ਨਹੀਂ ਮੋਦੀ ਕੀ ਗਾਰੰਟੀ ਜਿਹੜਾ ਬ੍ਰਾਂਡ ਨੇਮ ਹੈ ਉਹਨੂੰ ਨਿਗਾਹ 'ਚ ਰੱਖ ਕੇ ਉਹ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ ਉਹਦੇ ਵਾਸਤੇ ਹਰੇਕ 13 ਦੀ 13 ਸਾਡੀ ਜਿਹੜੀ ਕੌਨਸਟੀਟੂਐਂਸੀਜ਼ ਹੈਗੀਆਂ ਉਹਦੇ 'ਚ ਦੋ-ਦੋ ਵੈਨਸ ਜਾਣਗੀਆਂ ਉਹਦੇ 'ਚ ਇੱਕ ਨੰਬਰ ਵੀ ਦਿੱਤਾ ਜਾਊਗਾ ਜਿਹਦੇ ਉੱਤੇ ਸਾਰੇ ਲੋਕ ਆਪਣਾ ਕੋਈ ਮਿਸਟ ਕਾਲ ਦੇ ਕੇ ਉਦੇ ਬਾਅਦ ਦੁਬਾਰਾ ਕਾਲ ਵਾਪਿਸ ਆਉਗੀ ਤੁਸੀਂ ਉਹਦੇ ਚ ਵੌਇਸ ਰਿਕਾਰਡਿੰਗ ਵੀ ਕਰ ਸਕਦੇ ਹੋ ਲਿਖ ਕੇ ਵਟਸਐਪ ਵੀ ਭੇਜ ਸਕਦੇ ਹੋ ਇੱਕ ਆ ਇਸ ਕਿਸਮ ਦੀ ਉਥੇ ਸੁਝਾਅ ਪੇਟੀ ਵੀ ਰੱਖੀ ਜਾਊਗੀ ਜਿੱਦੇ ਜੇ ਬੰਦਾ ਆ ਕੇ ਫਾਰਮਲੀ ਉਹਦੇ ਚ ਉਸ ਦੇ ਆਪਣੇ ਸੁਝਾਅ ਪਾ ਸਕਦਾ ਹੈ ਤੇ ਤੀਜਾ ਜਿਹੜਾ ਇਸੇ ਨਾਲ ਕੰਟੈਕਸਟ ਜੇ ਹੈ ਵੀ ਸਾਡੇ ਜਿਹੜੇ ਵੱਖ-ਵੱਖ ਸੈਲਜ਼ ਬਣਾਏ ਐ ਚਾਹੇ ਉਹ ਐਮ ਐਸ ਐਮ ਇ ਹੈ ਚਾਹੇ ਯੂਥ ਵਿੰਗ ਹੈ ਚਾਹੇ ਸਾਰੇ ਹਰੇਕ ਵਰਗ ਦੇ ਨਾਲ ਲੋਕਾਂ ਨਾਲ ਜੁੜੇ ਜਿਹੜੇ ਸਾਡੇ ਵਿੰਗਸ ਐ ਉਹਦੇ ਦੋ ਦੋ ਸਾਥੀ ਉਸ ਵੈਨ ਦੇ ਨਾਲ ਜਾਣਗੇ ਐਸੋਸੀਏਸ਼ਨਸ ਜਿਹੜੀਆਂ ਹੈਗੀਆਂ ਬਿਜ਼ਨਸ ਐਸੋਸੀਏਸ਼ਨ ਕਾਮਰਸ ਐਸੋਸੀਏਸ਼ਨ ਸਾਰੀਆਂ ਨਾਲ ਇੰਡਸਟਰੀ ਵਾਲਿਆਂ ਨਾਲ ਸਾਰਿਆਂ ਨਾਲ ਬਾਕੀ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ 'ਚ ਸ਼ਾਇਦ ਨਾ ਪਹੁੰਚ ਸਕੇ ਵੈਨ ਪਰ ਕੋਸ਼ਿਸ਼ ਹੋਊਗੀ ਵੀ ਜਿੱਥੇ-ਜਿੱਥੇ ਸਾਡੇ ਕਿਸਾਨ ਪਰਾ ਇਕੱਠੇ ਹੁੰਦੇ ਐ ਚਾਹੇ ਉਹ ਤਹਿਸੀਲ ਦੇ ਵਿੱਚ ਐ ਚਾਹੇ ਮੰਡੀ ਦੇ ਵਿੱਚ ਐ ਚਾਹੇ ਸਾਡੇ ਵਾਲੇ ਏਰੀਏ 'ਚ ਐ ਕਨਾਲ ਕਲੋਨੀਆਂ ਦੇ ਅੰਦਰ ਐ ਜਿੱਥੇ ਕਿਤੇ ਵੀ ਸਾਡੀਆਂ ਵੈਨ ਜਾ ਕੇ ਰੁਕਣ ਗਿਆ ਲੋਕਾਂ ਨੂੰ ਅਪਰੋਚ ਕਰਕੇ ਬਲੌਗ ਡਿਵੈਲਪਮੈਂਟ ਅਫਸਰ ਦੇ ਬਿਡਿਓ ਦੇ ਆਫਿਸੇ ਜਾ ਕੇ ਉਥੇ ਹਰੇਕ ਪੱਖ ਦਾ ਅਸੀਂ ਸੁਜੈਸ਼ਨਸ ਲਵਾਂਗੇ ਤਾਂ ਕਿ ਉਹਨੂੰ ਇੱਕ ਫਾਰਮਲ ਦਿੱਤਾ ਜਾ ਸਕੇ ਉਹਦੇ ਵਾਸਤੇ ਇੱਕ ਟ੍ਰੇਨਿੰਗ ਕੈਂਪ ਵੀ ਜਿੱਥੇ ਲੱਗਿਆ ਸੀ ਮੈਂ ਸਾਡੇ ਜਿਹੜੇ ਸੈਲਜ਼ ਦੇ ਕਨਵੀਨਰ ਹੈ ਜਿਨ੍ਹਾਂ ਨੂੰ ਅੱਜ ਜ਼ਿੰਮੇਵਾਰੀ ਸੌਂਪੀ ਹੈ ਰੰਜਮ ਕਾਮਰਾ ਜੀ ਇਹਨਾਂ ਨੂੰ ਰਿਕੁਐਸਟ ਕਰੂੰਗਾ ਰੰਜਮ ਜੀ ਤੁਸੀਂ ਜਿਹੜਾ ਪਰਫਾਰਮਾ ਹੈ ਜਿਹੜਾ ਇਹਦਾ ਪੂਰਾ ਮਕਸਦ ਹੈ ਜਿਸ ਹਿਸਾਬ ਨਾਲ ਜੋ ਜੋ ਇਹ ਜੋ ਫਾਰਮੈਲਟੀਆਂ ਹੈਗੀਆਂ ਤੁਸੀਂ ਇੱਕ ਮਿੰਟ ਚਾਨਣਾ ਪਾਉਂਗੇ ਪਲੀਜ਼ ਉੱਚਾ ਬੋਲੋ ਸੌਰੀ ਸਾਰੇ ਪ੍ਰੈਸ ਦੇ ਸਾਥੀਆਂ ਦਾ ਭਾਜਪਾ ਦੇ ਸਟੇਟ ਆਫਿਸ ਵਿੱਚ ਵੈਲਕਮ ਅੱਜ ਦਾ ਵਿਸ਼ਾ ਪ੍ਰਧਾਨ ਜੀ ਨੇ ਆਲਮੋਸਟ ਬਰੀਫ ਕਰ ਦਿੱਤਾ ਹੈ ਜਿਹੜੀਆਂ ਉਹਨੀਆਂ ਬਰੀਕੀਆਂ ਨੇ ਉਹਦੇ ਵਾਸਤੇ ਮੈਨੂੰ ਹਦੇਸ਼ ਹੋਇਆ ਸੋ ਇਹ ਤੁਹਾਡੇ ਰਾਈ ਪੰਜਾਬ ਦੀ ਜਨਤਾ ਨੂੰ ਬੇਨਤੀ ਹੈ ਕਿ ਲੋਕਤੰਤਰ ਦੇ ਵਿੱਚ ਖੂਬਸੂਰਤੀ ਸਰਕਾਰ ਦੀ ਇਹ ਹੁੰਦੀ ਹੈ ਕਿ ਲੋਕਾਂ ਦੁਆਰਾ ਲੋਕਾਂ ਦੀ ਤੇ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਤੇ ਉਸੇ ਹੀ ਤਰਜ਼ ਤੇ ਜਿਹੜਾ ਭਾਪਾ ਦਾ ਸੰਕਲਪ ਪੱਤਰ ਹੈ ਉਹਦਾ ਨਹੀਂ ਰੱਖੀ ਗਈ ਹੈ ਕਿ ਲੋਕ ਆਪਣੀਆਂ ਸਜੈਸ਼ਨਸ ਦੇਣ ਔਰ ਉਹਦੇ ਤਿੰਨ ਮੀਡੀਅਮਸ ਬਣਾਏ ਗਏ ਨੇ ਔਰ ਉਹ ਤਿੰਨ ਮੀਡੀਅਮ ਨੇ ਇੱਕ ਤਾਂ ਸੁਝਾਅ ਪੇਟੀ ਜਿਹੜੀ ਤੁਹਾਡੇ ਸਾਹਮਣੇ ਪਈ ਏ ਔਰ ਇਹ ਵੈਨਸ ਦੇ ਵਿੱਚ ਸਾਡੇ ਡਿਫਰੈਂਟ ਸੈਲਸ ਦੇ ਜਿਹੜੇ ਕਨਵੀਨਰਸ ਕੋ ਕਨਵੀਨਰਸ ਐਗਜ਼ੈਕਟਿਵ ਮੈਂਬਰਸ ਜਾਣਗੇ ਔਰ ਉਹ ਲੋਕਾਂ ਨਾਲ ਮਿਲ ਕੇ ਉਹਨਾਂ ਦੀ ਛੋਟੀ ਛੋਟੀ ਮੀਟਿੰਗਸ ਕਰਕੇ ਉਹਨਾਂ ਦੇ ਸੁਝਾਅ ਲੈਣਗੇ ਦੂਸਰਾ ਹੈ ਨਮੂ ਐਪ ਨਮੂ ਐਪ ਤੇ ਵਿੱਚ ਕੋਈ ਵੀ ਬੰਦਾ ਨਮੂ ਐਪ ਅਪਲੋਡ ਕਰਕੇ ਆਪਣੀਆਂ ਸਜੈਸ਼ਨਸ ਦੇ ਸਕਦਾ ਹੈ ਤੀਸਰਾ ਹੈ ਜਿਹੜਾ ਮਿਸਕਾਲ ਦਾ ਨੰਬਰ ਜਿਹੜਾ 9090902024 ਕੋਈ ਵੀ ਜਿਹੜਾ ਕੋਈ ਵੀ ਅਗਰ ਇਹਨਾਂ ਦੇ ਤਾਂ ਮਿਸ ਕਾਲ ਕਰੇਗਾ ਤਾਂ ਮੂਮੈਂਟ ਮਿਸ ਕਾਲ ਜਾਏਗੀ ਉਹ ਉਵੇਂ ਹੀ ਬੈਕ ਕਾਲ ਆ ਜਾਏਗੀ ਔਰ ਬੀਪ ਤੋਂ ਬਾਅਦ ਤੁਸੀਂ ਆਪਦਾ ਵਾਇਸ ਨੋਟ ਜਿਹੜਾ ਰਿਕਾਰਡ ਕਰਕੇ ਜਿਹੜੀ ਤੁਹਾਡੀ ਸੁਜੈਸ਼ਨ ਹੈ ਉਹ ਤੁਸੀਂ ਉਹਦੇ ਤੇ ਦੇ ਸਕਦੇ ਹੋ ਡਾਇਰੈਕਟ ਜਿਹੜੀ ਇਹ ਉਹ ਨਮੋ ਐਪ ਦੇ ਥਰੂ ਕੇਂਦਰੀ ਕਾਰਿਆਲੇ ਦੇ ਵਿੱਚ ਔਰ ਇਹ ਸਾਰੇ ਜਿਹੜੇ ਸਿਸਟਮ ਦੇ ਵਿੱਚ ਅਪਲੋਡ ਹੋਏਗੀ ਔਰ ਫਿਰ ਉਹਨੂੰ ਰੀਕਨਸਾਈਲ ਕਰਕੇ ਮੈਨੀਫੈਸਟੋ ਦੇ ਵਿੱਚ ਉਹ ਸਾਰੀਆਂ ਸੁਜੈਸ਼ਨਸ ਨੂੰ ਜੋੜਨ ਦੀ ਔਰ ਉਸ ਤੋਂ ਬਾਅਦ ਸੰਕਲਪ ਪੱਤਰਿਤ ਲਿਆਂਦੀ ਕੋਸ਼ਿਸ਼ ਕੀਤੀ ਸੋ ਇਹ ਸਾਰਾ ਪ੍ਰੋਗਰਾਮ ਹੈ ਜੋ ਅਗਲੇ ਅਸੀਂ 10 ਦਿਨਾਂ ਦੇ ਵਿੱਚ ਕੋਸ਼ਿਸ਼ ਕਰਕੇ ਇਹਨੂੰ ਪੂਰਾ ਕਰਕੇ ਔਰ ਆਪਣੀ ਜਿਹੜੀ ਸੈਂਟਰਲ ਮੈਨੀਫੈਸਟੋ ਕਮੇਟੀ ਹੈ ਉਹਦੇ ਤੱਕ ਸਟੇਟ ਨੇ ਉਚਾਰਿਆ ਥੈਂਕ ਯੂ ਮੈਂ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦੇ ਚਿਹਰੇ ਦੇਖ ਕੇ ਇਸ ਗਲਤੀ ਤੁਹਾਡੇ ਤੋਂ ਮਾਫੀ ਵੀ ਚਾਹੂੰਗਾ ਕਿਉਂਕਿ ਜਿੱਡੀ ਵੱਡੀ ਤਾਦਾਦ ਚ ਤੁਸੀਂ ਅੱਜ ਇਕੱਠੇ ਹੋਏ ਮੈਨੂੰ ਲੱਗਦਾ ਤੁਸੀਂ ਸਾਰੇ ਕਿਸੇ ਨਾ ਕਿਸੇ ਹੋਰ ਚਾਕ ਚ ਆਏ ਸੀਗੇ ਤੇ ਕਿਉਂਕਿ ਉਧਰ ਤਮਾਸ਼ਾ ਬੰਦ ਹੋ ਗਿਆ ਐਂਡ ਆਮ ਸੌਰੀ ਟੂ ਸੇ ਵੀ ਪੰਜਾਬ ਵਿਧਾਨ ਸਭਾ ਇੱਕ ਥੀਏਟਰ ਬਣ ਕੇ ਰਹਿ ਗਈ ਜਿਹਦੇ ਵਿੱਚ ਜੋ ਨਟਕੀ ਹੋਈ ਹੈ ਜੋ ਡਰਾਮੇ ਹੋਏ ਹੈ ਜੋ ਪ੍ਰੀ ਮੈਡੀਟੇਟਿਡ ਜਿਸ ਕਿਸਮ ਦੀ اپੋਜੀਸ਼ਨ ਦੀ ਭੂਮਿਕਾ ਬਣਾ ਕੇ ਸਾਠ ਗਾਂਠ ਦੇ ਨਾਲ ਜੋ ਕੁਝ ਉਹਤੇ ਖੇਡ ਖੇਡਾ ਗਿਆ ਹੈ ਪਰ ਮਨ ਨੂੰ ਅਫਸੋਸ ਹੈ ਇਸ ਗੱਲ ਦਾ ਹੈ ਵੀ ਉਹ ਜਿਹਨੂੰ ਚਾਲੂ ਵਰਲਡ ਇਥੋਂ ਚਾਲੂ ਹੁੰਦਾ ਹੈ ਵੀ ਆ ਲੋਕਤੰਤਰ ਦਾ ਮੰਦਰ ਹੈ ਅਜ਼ੀਮ ਸਦਨ ਹੈ ਉਹ ਅਜ਼ੀਮ ਸਦਨ ਦਾ ਇੱਕ ਤਮਾਸ਼ਾ ਬਣ ਕੇ ਰਹਿ ਗਿਆ ਤੇ ਮੇਰੇ ਖਿਆਲ ਆਏ ਤਾਂ ਤੁਸੀਂ ਇਸ ਸਾਰੇ ਇਸੇ ਚਾਗਚੇ ਸੀ ਵੀ ਕੋਈ ਨਾ ਕੋਈ ਉਹਦੇ ਤੇ ਕੋਈ ਟਿੱਪਣੀ ਕੀਤੀ ਜਾਊਗੀ ਬਟ ਆਮ ਸੌਰੀ ਟੂ ਸੇ ਵੀ ਇਸ ਕਿਸਮ ਦਾ ਨਹੀਂ ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ ਆ ਅਸਲ ਲੋਕਤੰਤਰ ਹੈ ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ ਕਿਉਂਕਿ ਉਹਦਾ ਮੌਕਾ ਵੀ ਆਊਗਾ ਉਹਦੇ ਤੇ ਗੱਲ ਕਰਾਂਗੇ ਬਟ ਆ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੈ ਬਟ ਥਿਸ ਇਜ਼ ਮੋਦੀ ਕੀ ਗਾਰੰਟੀ ਮੋਦੀ ਕੀ ਗਾਰੰਟੀ ਵਾਸਤੇ ਆ ਸਾਡੀ ਅੱਜ ਮੁਹਿੰਮ ਚਾਲੂ ਹੋ ਰਹੀ ਹੈ ਇਹਦੇ ਇਲਾਵਾ ਅਗਰ ਤੁਸੀਂ ਕੁਝ ਪੁੱਛਣਾ ਚਾਹੂੰਗੇ ਸਰ ਦੇਖੋ ਸਾਹਿਬ ਤੁਸੀਂ ਮੇਰੇ ਨਾਲ ਸਾਦਾ ਜਿਆਦਾ ਸਮਝਦਾਰ ਹੋ ਤੁਸੀਂ ਹਰੇਕ ਪੋਲਿਟਿਕਲ ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹਾਂ ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ 댓 ਮੀਨਸ ਸਾਡੇ ਕੰਨੇ ਤਾਂ ਤਿਆਰੀ ਪੂਰੀ ਹੈ ਸਭ 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ ਮੈਂ ਜੋਤਿਸ਼ ਜਾਂ ਇਸ ਦੇ ਜ਼ਿਆਦਾ ਯਕੀਨ ਕਰਦਾ ਨਹੀਂ ਨਾ ਹੀ ਮੈਂ ਕੋਈ ਇਹਦਾ ਦੇਖਦਾ ਪਰ ਜਿਹੜੇ ਹਾਲਾਤ ਹੈ ਤੁਸੀਂ ਯੂ ਆਰ ਅ ਬੈਟਰ ਆਬਜ਼ਰਵਰ ਉਸ ਗੱਲ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ ਕਿ ਚੱਲ ਰਿਹਾ ਹੈ ਕਿ ਨਹੀਂ ਚੱਲ ਰਿਹਾ ਪਰ ਬੀਜੇਪੀ ਆਪਣੇ ਇਸ ਕਰਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ ਪੂਰੀ ਤਾਕਤ ਅਸੀਂ ਝੋਕ ਰਹੇ ਹਾਂ ਕੀ ਲੱਗਦਾ ਹੈ ਕਿ ਇਹ ਸਦਰ ਹੁੰਦਾ ਹੈ ਰਾਇਲ ਹੁੰਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ ਇਹ ਲੋਕਾਂ ਨੇ ਫੈਸਲਾ ਕਰਨਾ ਹੈ ਜੀ ਬੈਨੀਫੀਸ਼ੀਅਲ ਨੋਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫੀਟਰ ਦਾ ਨਹੀਂ ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫੀਟਰ ਦਾ ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭ ਉਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੋੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਤੇ اپੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ ਵਾਚ ਡੌਗ ਵਾਚਮੈਨ ਜਾਂ ਚੌਕੀਦਾਰ ਕਹਿ ਲੋ ਨੂੰ ਕੁਝ ਕਹਿ ਲੋ ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਨ ਇੱਕ ਮਿਲ ਜੁਲ ਕੇ ਖੇਡ ਖੇਡ ਰਹੇ ਤੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ ਹੈ ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਦਿੱਤੀ ਰਸੀਤਾਂ ਦੀ ਕਰੀ ਬੈਠੇ ਜੀ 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 ਜ ਸਟਰੋਂਗ ਕੰਸੋਲਿਡੇਸ਼ਨ ਕਰਨਾ ਜ਼ਰੂਰੀ ਹੈ ਜਦੋਂ ਤੁਸੀਂ ਸਟੈਂਡ ਬਾਈ ਦੇ ਸਟੇਟਮੈਂਟ ਬਿਲਕੁਲ ਸਾਬ ਮੇਰਾ ਮੰਨ ਹੈ ਰੀਜIONAL ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਬ ਖਾਸ ਤੌਰ ਤੇ ਕਹਿਆ ਜਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀਆਂ ਵਾਪਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ ਉਹਨਾਂ ਦੇ ਕੰਮ ਸਾਰੇ ਅਸੀਂ ਮжоਰਿਟੀ ਵਾਂਗੂ ਕਰਦੇ ਹਾਂ ਬਟ ਸਾਡੇ ਜੀ ਅੰਦਰ ਜਿਸ ਤਰ੍ਹਾਂ ਇਸ ਡਿਸਕਸ਼ਨ ਦਾ ਟੈਗ ਲੱਗਦਾ ਮਿਨੋਰਟੀ ਵਾਲਾ ਉੱਥੇ ਖਾਸ ਤੌਰ ਤੇ ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸક્ષਮ ਪਾਰਟੀ ਹੋਵੇ ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜੇ ਵੀ ਸਾਡੀ ਗੱਲ ਰੱਖਣ ਵਾਲ ਕੋਈ ਹੈ ਨਹੀਂ ਜੀ ਸਾਬ ਜੀ ਸਾਡੇ ਮੁੱਖ ਮੰਤਰੀ ਆਰਵ ਨੇ ਪਿਛਲੇ ਦਿਨਾਂ ਦੇ ਵਿਧਾਨ ਸਭਾ ਦੇ ਵਿੱਚ ਦੋ ਦਿਨ ਪਹਿਲਾਂ ਇਹ ਕਿਹਾ ਕਿ ਜਿਹੜੀਆਂ ਆਪ ਆਪਨੀ ਪਾਰਟੀ ਆਉਣ ਤੋਂ ਬਾਅਦ ਸਾਰੀਆਂ ਪਾਰਟੀਆਂ ਹੁਣ ਗਾਰੰਟੀ ਦੇਣ ਲੱਗ ਪਈਆਂ ਖਾਸ ਕਰਕੇ ਪ੍ਰਧਾਨ ਮੰਤਰੀ ਪਰ ਕਈ ਤਰ੍ਹਾਂ ਦੇ ਜਿਹੜੇ ਤਾਜਾ ਉਹ ਕਥੇ ਮਾਣ ਦੀ ਗੱਲ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਡਾਕੂਮੈਂਟਸ ਨੇ ਆ ਜਿਹੜੀਆਂ ਗਰੰਟੀਾਂ ਵਾਲੇ ਜਾਂ ਟੌਨ ਬੈਰੀ ਬਿਜ਼ਨਸ ਤੋਂ ਹੁੰਦੇ ਆ ਇਹ ਨਿਗਲ ਡਾਕੂਮੈਂਟਸ ਹੋਣਾ ਚਾਹੀਦਾ ਤਾਂ ਕਿ ਝੂਠੇ ਵਾਦੇ ਝੂਠੀਆਂ ਗਰੰਟੀਆਂ ਨਾ ਹੋ ਸਕੇ ਕਿਉਂਕਿ ਤੁਹਾਡੀ ਪਾਰਟੀ ਨੇ ਪਹਿਲਾਂ ਪ੍ਰਧਾਨ ਮੰਤਰੀ ਨੇ 1 ਕਰੋੜ ਨੌਕਰੀਆਂ ਦੇਣ ਦੀ ਵੀ ਗੱਲ ਕਹੀ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਹੀ ਸੀ ਤੇ ਐਮਐਸਪੀ ਵੇੜ ਦੀ ਗੱਲ ਕੀਤੀ ਜਦੋਂ 2014 ਨੂੰ ਪਹਿਲੀ ਵਾਰੀ ਵੱਡੀ ਸਰਕਾਰ ਆਉਂਦੀ ਸੀ ਪ੍ਰਧਾਨ ਮੰਤਰੀ ਬਣੇ ਤੁਸੀਂ ਸਾਇਮਤਾ ਵੀ ਕਿ ਜਿਹੜਾ ਜਿਹੜਾ ਇਹ ਆ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਹੈ ਜੇਕਰ ਕੋਈ ਪਾਰਟੀ ਨਹੀਂ ਬਾਦੇ ਪੂਰੇ ਕਰਦੀ ਉਹਦੀ ਮਾਤਰਾ ਦੋਣੀ ਚਾਹੀਦੀ ਹੈ ਦੇਖੋ ਇਹਦੇ ਵਿੱਚ ਬਹੁਤ ਸਾਰੀ ਵਾਰੀ ਸੁਪਰੀਮ ਕੋਰਟ ਚ ਵੀ ਗਏ ਹੈ ਇਲੈਕਸ਼ਨ ਕਮਿਸ਼ਨ ਕੋਲ ਕੋਲਾ ਮਸਲਾ ਗਿਆ ਉਹਨਾਂ ਨੇ ਕਿਹਾ ਕੰਮ ਸਾਡਾ ਨਹੀਂ ਹੈ ਪਾਰਲੀਮੈਂਟ ਨੇ ਕਰਨਾ ਹੈ ਕੋ ਸੁਪਰੀਮ ਕੋਰਟ ਚ ਵੀ ਆ ਗੱਲ ਗਈ ਹੈ ਇਹਦੇ ਵਾਸਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜਿਹੜੇ ਲੋਕ ਆ ਸਵਾਲ ਉਠਾ ਰਹੇ ਹੈ ਉਹ ਆਪਣੇ ਅੰਦਰ ਚਾਤੀ ਮਾਰ ਕੇ ਤਾਂ ਦੇਖਣ ਸਾਹਿਬ ਕੱਲ ਹੀ ਚੀਮਾ ਸਾਹਿਬ ਦੀ ਮੈਂ ਮਾਫੀ ਸੁਣ ਰਿਹਾ ਸੀ ਨਹੀਂ ਕਹਿੰਦਾ ਸੀ 1000 ਰੁਪਿਆ ਜਿਹੜਾ ਦੇਣਾ ਸੀ ਮਹਿਲਾਵਾਂ ਨੂੰ ਤਾਂ ਅੱਜ ਖਾਸ ਤੌਰ ਤੇ ਜਦੋਂ ਅੱਜ ਇੱਕ ਔਮਨਸ ਡੇ ਮਨਾ ਰਿਹਾ ਹੈ ਸਾਰਾ ਵਰਡ ਮਨਾ ਰਿਹਾ ਹੈ ਉਸ ਦਿਨ ਤੋਂ ਪਹਿਲਾਂ ਇੱਕ ਦਿਨ ਉਹਨਾਂ ਦੇ ਇਸ ਕਿਸਮ ਦੇ ਬਿਆਨ ਆਣਾ ਦਰਸਾ ਰਿਹਾ ਵੀ ਇਹ ਕਿੰਨੇ ਸੀਰੀਅਸ ਹੈ ਮੈਂ ਸਮਝਦਾ ਹਾਂ ਵੀ ਛੋਟੇ ਛੋਟੇ ਪਹਿਲਾਂ ਬੰਦਾ ਕਦਮ ਚੱਕਦਾ ਭਜਣ ਤੋਂ ਪਹਿਲਾਂ ਭਗਵੰਤ ਮਾਨ ਜੀ ਇੰਨਾ ਹੀ ਕਰ ਲੈਣ ਵੀ ਵਿਧਾਨ ਸਭਾ ਦੀ ਗਰਿਮਾ ਤਾਂ ਬਣਾ ਕੇ ਰੱਖਾਂਗੇ ਇਹਦਾ ਕੋਈ ਕਾਨੂੰਨ ਬਣਾ ਲੈਣ ਵੀ ਹੂਸ ਐਵਰ ਮਿਸ ਬਿਹੇਵਸ ਇਨ ਦਾ ਹਾਊਸ ਅਨਬਿਕਮਿੰਗ ਆਫ ਅ ਪਾਰਲੀਮੈਂਟੇਰੀਅਨ ਉਹਨੂੰ ਛੇਕਿਆ ਜਾਵੇ ਮੁੜ ਕੇ ਇਲੈਕਸ਼ਨ ਨਾਲ ਲੜ ਸਕੇ ਇਹਦਾ ਕੋਈ ਕਾਨੂੰਨ ਬਣਾ ਲਈਏ ਤਾਂ ਵੀ ਮੈਂ ਸਮਝਦਾ ਲੋਕਤੰਤਰ ਬਚ ਜੂਗਾ ਸਭ ਸਭ جس بات میں میں انوولڈ نہیں ہوں اس کے اوپر میں امپیڈیمنٹ یا واٹ از فیسیلیٹیٹنگ दैट ایگریمنٹ ائی ائی کینٹ کمنٹ ان دا تھنگ۔ اپ نے بہت زبردست گل کیتی ہے کہ پنڈ پنڈ جا کے جی ਤੁਸੀਂ کس طرح پنڈ پنڈ دے میں کہہ دیا جی کوشش کر کے مکھ وقت زیادہ سے زیادہ تے پہنچی جاؤ گے دو وین پھر پتہ کیونکہ لگاتار ہور کرن دے بارڈرا تے بیٹھے نے۔ سب विरोध کرنا ہر ایک دا حق ہے کل بھی سپریم کورٹ نو بھی آ کہنا پیا بھی ہر ایک بندے نو اپنی گل کہن دا حق ہے پر کل ہائی کورٹ دا بھی ਤੁਸੀਂ فیصلہ سن لیا ہونا ہے۔ ਵੀ ਬੱਚਿਆਂ ਨੂੰ ਇਸਤੇਮਾਲ ਨਾ ਕਰੋ ਸਾਬ ਮੇਰੀ ਵੀ ਬੇਨਤੀ ਆਈ ਹੈ ਵਿਰੋਧ ਕਰੋ ਇਹ ਜਿਹੜੇ ਬਾਲੇ ਸਿਆਣੇ ਸਮਝਦਾਰ ਲੋਕ ਹੈ ਜਿਨ੍ਹਾਂ ਨੇ ਕਹਿੰਦੇ ਵੀ ਅਸੀਂ ਕਿਲਾ ਫਤਿਹ ਕਰਕੇ ਆਏ ਆ ਉਹ ਲੋਕ ਹੁਣ ਚੰਗੀ ਖਾਸੀ ਮੈਚ्योर ਉਮਰ ਦੇ ਹੈ ਉਹ ਅੱਗੇ ਹੋ ਕੇ ਕਰਨ ਵਿਰੋਧ ਬੱਚਿਆਂ ਨੂੰ ਕਿਉਂ ਮਰਵਾ ਰਹੇ ਹੋ ਸਾਬ ਮੈਂ ਤਾਂ ਇਹ ਸਵਾਲ ਪੁੱਛਿਆ ਵੀ ਸ਼ੁਭ ਕਰਨ ਕਿਉਂ ਮરાਇਆ ਗਿਆ ਕਰੋ ਵਿਰੋਧ ਕਰੋ ਸਾਬ ਵਿਰੋਧ ਲੋਕਤੰਤਰ ਦਾ ਵਿਰੋਧ ਮੈਂ ਤਾਂ ਕਹਿ ਰਿਹਾ ਵੀ اپੋਜੀਸ਼ਨ ਤਾਂ ਰੜਗੀ ਹੁਣ ਵਿਰੋਧ ਕੋਈ ਤਾਂ ਕਰੂਗਾ ਹੀ ਕਾਂਗਰਸ ਨੂੰ ਤਾਂ ਜੇਬ ਜੇਪਾਈ ਫਿਰਦੀ ਆ ਆਮ ਆਦਮੀ ਪਾਰਟੀ ਨਾਲ ਲਈ ਫਿਰਦੀ ਹੈ ਵੀ ਆ ਤੁਸੀਂ ਸੀਟ ਸਾਡੇ ਝੋਲੀ ਜੇ ਪਾਈ ਹੈ ਕੋਰੁਕ ਖੇਤਰ ਦੀ ਨਾ ਦਿਓ ਉਹ ਫਿਰ ਕਹਿੰਦੇ ਫਿਰ ਚਿੰਮੜ ਜਾਂਦੇ ਆ ਬੇਸ਼ਰਮੀ ਦੀ ਵਿਆਹ ਬਾਬਾ ਸਾਹਿਬ ਮੈਂ ਬਿਲਕੁਲ ਗਿਆ ਸਾ ਮੈਂ ਅੱਜ ਵੀ ਮੈਂ ਇੱਥੇ ਕਹਿ ਰਿਹਾ ਬੋਲੋ ਬਿਲਕੁਲ ਗੋਲੀ ਲੱਗੀ ਹੈ ਸਾਹਿਬ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ ਮੈਂ ਤਾਂ ਆ ਵੀ ਕਹੇ ਸੀ ਉੱਥੇ ਕਹੇ ਸੀ ਫੜ ਕੇ ਜਿਹਨਾਂ ਨੇ ਜਿਹਨੇ ਕੀਤਾ ਇਹਦੀ ਜਾਂਚ ਮੈਂ ਤਾਂ ਉਹੀ ਕਹਿ ਰਿਹਾ ਸੀ ਜਿਹੜਾ ਹਾਈ ਕੋਰਟ ਨੇ ਕੀਤਾ ਮੈਂ ਉਹੀ ਕਹਿਆ ਵੀ ਜਾਂਚ ਹੋਣੀ ਚਾਹੀਦੀ ਹੈ ਟਰਾਂਸਪੇਰੈਂਟ ਜਾਂਚ ਹੋਵੇ ਦੇ ਉਹਦੇ ਤੇ ਕਾਰਵਾਈ ਵੇ ਜਿਹੜੇ ਨੇ ਕਿਸਨ ਕੀਤਾ ਜਾਂ ਮਾਨ ਹਣਾ ਨੇ ਸਵੰਦਰ ਕਰਤਾ ਬੀਜੇਪੀ ਦੇ ਅੱਗੇ ਇਸ ਕਰਕੇ ਜਾਂਚ ਨਹੀਂ ਹੋਈ ਦੇਖੋ ਸੀਐਮ ਮਾਨ ਸਾਹਿਬ ਨੇ ਕਰਤਾ ਕਿ ਪਤਾ ਨਹੀਂ ਕਾਂਗਰਸ ਨੇ ਕਰਤਾ ਲੱਗਦਾ ਤਾਂ ਹਾਲਾਤ ਨਾਲ ਆ ਹੀ ਹੋ ਰਿਹਾ ਵੀ ਕਾਂਗਰਸ ਗੋਡੇ ਟੇਕੀ ਬੈਠੀ ਐ ਕਾਂਗਰਸ ਦੇ ਅੰਦਰ ਜਿਸ ਕਿਸਮ ਦਾ ਪਰ ਇੱਕ ਗੱਲ ਐ ਕਾਂਗਰਸ ਦੀ ਵੀ ਮਜਬੂਰੀ ਮੈਂ ਸਮਝਦਾ ਸਰ ਕਾਂਗਰਸ ਦੀ ਮਜਬੂਰੀ ਐ ਪੰਜਾਬ ਦੇ ਲੋਕ ਵੀ ਸਮਝੀ ਬੈਠੇ ਆ ਮੈਂ ਭਗਵੰਤਬਾਹ ਜੀ ਨੂੰ ਅਪੀਲ ਕਰੂੰਗਾ ਤੁਹਾਡੇ ਉੱਤੇ ਕਿਤੇ ਨਾ ਕਿਤੇ क्रुएलिटी क्रुएलिटी ਅਗੇਂਸਟ ਕੋਲੀਸ਼ਨ ਦਾ ਕੇਸ ਨਾ ਦਰਜ ਦਰਜ ਹੋ ਜੇ ਜਿਹੜਾ ਰੋਜ ਦਾਬੇ ਮਾਰ ਦਿੰਦੇ ਮੈਂ ਤੇਰੇ ਖਾਤੇ ਖੋਲ ਦੂੰਗਾ ਇਹਨਾਂ ਦੇ ਅੰਦਰ ਸਾਈਕੋਲੋਜੀਕਲੀ ਇਹਨਾਂ ਪ੍ਰੈਸ਼ਰ ਬਣ ਜੂਗਾ ਸੋ ਕਾਲਡ ਨਵੀਂ ਉੱਠਦੀ ਪਨੀਰੀ ਦੇ ਅੰਦਰ ਇਹ ਤਾਂ ਰਾਤ ਨੂੰ ਉੱਠ ਉੱਠ ਕੇ ਭਜਿਆ ਕਰਨਗੇ ਕਹਿੰਦੇ ਨਾ ਨਹੀਂ ਹਸਣ ਵਾਲੀ ਗੱਲ ਹੈ ਜੋਸ਼ੀ ਜੀ ਆ ਗੱਲ ਹੈ ਉਹ ਜੂਗੇ ਕਹਿੰਦਾ ਕੋਈ ਵੀ اپੋਜੀਸ਼ਨ ਨੇਤਾ ਬੋਲਾ ਤਾਂ ਉਸਕੋ ਬੋਲेंगे ਸੋ ਜਾ ਗੱਬਰ ਸਿੰਘ ਆ ਜਾਏਗਾ ਭਗਵੰਤ ਮਾਨ ਜੀ ਗੱਬਰ ਸਿੰਘ ਦਾ ਰੂਪ ਬਣਾਈ ਬੈਠੇ ਐ ਸਾਡੇ ਲੀਡਰ ਆਉਂ ਡਰਾਈ ਜਾਂਦੇ ਐ ਕਹਿੰਦਾ ਤੂੰ ਬਹਿ ਜਾ ਮੇਰੀ ਅੱਖ ਜਾ ਕੇ ਪਾ ਕੇ ਗੱਲ ਕਰ ਤੇਰਾ ਮੈਂ ਬਸ ਦਾ ਕੇਸ ਖੋਲ ਦੂੰਗਾ ਕੋਈ ਅਬਲ ਕਰਾਣੇ ਪਹੁੰਚੇ ਖੜੇ ਸੀਗੇ ਕਿਸੇ ਸੋਨੇ ਬਿਸਕੁਟ ਦੇ ਪਹੁੰਚੇ ਖੜੇ ਸੀਗੇ ਤੇ ਇਸ ਤਰ੍ਹਾਂ ਡਰਾਣਾ ਸ਼ੋਭਾ ਨਹੀਂ ਦਿੰਦਾ ਲੋਕਤੰਤਰ ਚ ਗੱਲ ਕਹਿਣ ਦੇ ਉਹਨਾਂ ਨੂੰ ਐਵੇਂ ਡਰ ਪੈ ਜੂਗਾ ਇਹਨਾਂ ਨੂੰ ਕਿਦਾ ਐਂਕਰੀ ਆਮਾਦੀ ਪਾਰਟੀ ਨੇ ਇਹ ਗੱਲ ਰੱਖੀ ਸੀ ਤੁਸੀਂ ਹੀ ਟੇਕ ਕਰੋ ਸਭ ਇਸ ਟੇਕ ਤੇ ਕਈ ਵਾਰੀ ਗੱਲਾਂ ਹੋ ਗਈ ਮਸਾਂ ਚੀਨ ਦਾ ਹਾਲ ਦੇਖ ਲਓ ਰੋ ਚੀਨ ਨਾਲ ਕੰਪੇਅਰ ਕਰਦੇ ਆ ਚੀਨ ਅੱਜ ਕਿੱਥੇ ਪਹੁੰਚਿਆ ਉੱਥੇ ਚੰਡੂਖਾਨੇ ਮਸ਼ਹੂਰ ਸੀਗੇ ਸਾਬ ਚੀਨ ਦੇ ਅਸੀਂ ਆਪਾਂ ਚੀਨ ਬਣਾਉਣਾ ਚਾਹੁੰਦੇ ਆ ਆਪਾਂ ਉਹਨਾਂ ਦੀ ਜੀ ਡੀ ਪੀ ਗ੍ਰੋਥ ਰੇਟ ਦੇ ਜਿੱਥੇ ਪਹੁੰਚ ਖੜੇ ਉਹਦੇ ਤੇ ਕੰਪੈਰੀਸ਼ਨ ਕਰਦੇ ਨਹੀਂ ਚੰਡੂਖਾਨੇ ਬਣਾਣੇ ਤੇ ਸਭ ਲੋਕਤੰਤਰ ਦਾ ਮੰਦਿਰ ਬਣਾਓ ਕੌਣ ਰੋਕਦਾ ਨਾ ਸਰ ਸਰ ਇਹ ਬਾਤ ਆਨੇ ਆਈ ਇੱਕ ਚੀਜ਼ ਕਿ ਪਨੀਤ ਕੋ ਟਿਕਾ ਕੇ ਕੈਪਟਨ ਅਮਰਿੰਦ अलायंस करवा रहे हैं बीजेपी नकाली दल इतनी बात ये सच है दूसरी पुनीत कौर को फॉर्मली इंडक्ट कर रही है बीजेपी आई बिलीव जहाँ तक इंडक्ट करने का सवाल है उन्होंने ऑलरेडी बात अपनी क्लियर कर दी है वो उसके लिए जो भी टाइमिंग वगैरह हाई कमांड से बैठ के जो तय करके वो करेंगे क्योंकि दिल्ली में उनकी जॉइनिंग होगी اور جہاں تک کیپٹن صاحب کروا رہے ہیں اس کے لیے سوری میں ائی ایم ناٹ پارٹ اف دیٹ پروسیس اس لیے میں کوئی بھی کمنٹ کرنا ٹھیک نہیں سمجھتا سر کیپٹن صاحب نے نیوز 18 پہ کہا تھا کہ الائنس کو لے کے میری جکر صاحب سے بات ہوئی اور جکر صاحب اس واسطے سے ہیں۔ دیکھیے میں نے پبلیکلی بھی کہا ہے بھی لوگوں کیभावना ہے ہیو کنویڈ دیٹ فیلنگ ان کو یہی بات میں نے بتائی کہ لوگ جہاں بھی جاتے ہیں ਤੁਸੀਂ کرو جی انہاں دے نکےل پاؤ عام آدمی پارٹی تے کانگریس رل کے پنجاب نو ڈوبن لگی ہے۔ तो इसकी बात है बाकी जो फैसला होगा मैं तो आपको कहा आप उस बयान के ऊपर ना जाके ये देखो भी आज पार्टी तेरह की तेरह सीटों के ऊपर जाके तैयारी कर रही है उसकी तरफ ध्यान थैंक यू मेरा एक सवाल सवाल है होगा इस कि आप ये कैसे कह रहे हैं कि कांग्रेस और आम आदमी पार्टी मिली हुई है क्योंकि दोनों में तो पे डेली बाजार हो रही है वही साहब कहाँ हो रहा है चंडीगढ़ के अंदर विधानसभा चंडीगढ़ के अंदर ही है अभी चंडीगढ़ के अंदर मेयर का जो इलेक्शन उन्होंने मिलके जो किया है उसको आप क्या कहेंगे साहब जो कुरुक्षेत्र की यहाँ से कुरुक्षेत्र कितनी दूर है साहब कुरुक्षेत्र में इलेक्शन ये इनको सीट छोड़ रहे हैं साहब दिल्ली के अंदर सीट छोड़ रहे हैं और मिलने को क्या कहते हैं साहब कौन सी मिलनी देखना, देखना, देखना चाहते हैं हाँ जी स्क्रिप्ट लिखी हुई है मैं तो टोटली लिखी हुई स्क्रिप्ट है साहब वहां से बनठंड के आते हैं कांग्रेस के एम एल ए वहां पे ड्रामा करके क्यों नहीं अदरवाइज उनको बातें करनी पड़ेगी रिकॉर्ड पे जाए हला लला करके बाहर चले जाते हैं। भी कुछ चेन रहा है, ताड़ा रहा है। फिर चेन और ताड़े की नौबत क्यों आ गई पंजाब के अंदर फिरौती मांगी जा रही है खोआ हो रही है जिन्होंने कहते वो खूह को रोकने के लिए बड़ा ताला लगाया जाता है घरे को आके ताला तोड़ लो मोटे ताले बहुत फिर लोगो अपने तो फिर इनके जो सहयोगी थे आज मैं हमारे कांग्रेस के लीडर का बयान पढ़ रहा था देयर जफीयर साइकोसिस इन पंजाब वो शायद अपनी बात कर रहे थे कि कांग्रेस के अंदर दो किस्म के फियर पंजाब के अंदर डरदा माहौल बने हुए है एक तो हम लोगां के अंदर जेड़े फिरौती दे टेलीफोन ना आ जान कांग्रेसियांदे अंदर इस किस्म दा माहौल है पोजीशन वाले जी ਬੀਕਤੇ ਉਹਨਾਂ ਦਾ ਬਿਜ਼ਨਸ ਨਾਲ ਦੇ ਟੈਲੀਫੋਨ ਆ ਜੇ ਕਿ ਖੜਕਾਨਾ ਦੇ ਦੋ ਕਿਸਮ ਦੇ ਹੈ ਉਸ ਤੋਂ ਭਗਵੰਤ ਮਾਨ ਜੀ ਨੂੰ ਮੈਂ ਕਹਾਂ ਜੇ ਤੁਸੀਂ ਡਰਾਓ ਨਾ ਬਿਜ਼ਨਸ ਪੇਜ ਜਿਹੜੀਆਂ ਪੇਜ ਦਿਓ ਰੋਜ਼ ਰੋਜ਼ ਦੇ ਦਾਬੇ ਮਾਰ ਕੇ ਇਹਨਾਂ ਦੀ ਗਰੋਥ ਜਿਹੜੀ ਹੈ ਉਹ ਸਟੰਟਡ ਹੋ ਜੂਗੀ ਜਿਸ ਤਰ੍ਹਾਂ ਬੱਚੇ ਦਾ ਇੰਪ੍ਰੈਸ਼ਨੇਬਲ ਸਪੇਜ ਹੈ ਨਵੇਂ ਨਵੇਂ ਲੀਡਰ ਬਣੇ ਨਵੀਆਂ ਨਵੀਆਂ ਜੈਕਟਾਂ ਬਣਾਈਆਂ ਇਹਨਾਂ ਨੇ ਚੀਫ ਮਿਨਿਸਟਰੀ ਵਾਲੀ ਜਿਹੜੀ ਭਗਵੰਤ ਮਾਨ ਜੀ ਕਹ ਰਹੇ ਸੀ ਸੌਰੀ ਹਾਂ ਜੇ ਕਾਲੀਦਾਲਾ ਭਾਈਪਾਰਾ ਗਾਟ ਜਿਹੜਾ ਤੁਸੀਂ ਸੈਮ ਕਿਹਾ ਤੁਸੀਂ ਜਿਹਨ ਕੈਪਟਨ ਸਾਹਿਬ ਨੇ ਕਿਹਾ ਸਹਿਮਤ ਤੁਸੀਂ ਜੇ ਗਾਟ ਜਿਹੜਾ ਹੁੰਦਾ ਹੈ ਸੀਫ ਸ਼ੀਡ ਨੂੰ ਲੈ ਕੇ ਵੱਡਾ ਜੇ ਜੇ ਹੁੰਦਾ ਉਹਨੂੰ ਜੇ ਇਹਨੂੰ ਅਜੇ ਤੱਕ ਕਿਸੇ ਨੇ ਪੜਿਆ ਸਾਬ ਤੁਸੀਂ ਮੇਰੇ ਤੋਂ ਸਿਆਣਾ ਜੇ ਵਾਲੀ ਗੱਲਾਂ ਛੱਡੋ ਤੁਸੀਂ ਜੋ ਐ ਉਹਦੇ ਤੇ ਗੱਲ ਕਰੋ ਤੇਰਾ ਅੱਛਾ ਤੁਹਾਨੂੰ ਵੈਨ ਨਹੀਂ ਦਿਸ ਰਹੀ ਬਾਹਰ ਕੜੀ ਤੁਹਾਨੂੰ ਜੇ ਪੜੀ ਜਾਣੀ ਤੁਸੀਂ ਜੇ ਫਾਰਮ ਤਾਂ ਕਿਸਾਨ ਬਣਾ ਕੇ ਲੈ ਗਿਆ ਉਹਨਾਂ ਨੂੰ ਉਹਦਾ ਫਸਲ ਲੱਗਣਾ ਸੁਨੀਲ ਜਾਕਰ ਸੁਨੀਲ ਦਾ ਮਹਤਾਜ ਨਹੀਂ ਸੰਦੀਪ ਜਾਕਰ ਸੁਨੀਲ ਦਾ ਮਹਤਾਜ ਨਹੀਂ ਉਹ ਆਪਣੇ ਫੈਸਲੇ ਦਾ ਆਪਣੇ ਆਪ ਉਹ ਬਕਾਇਦਾ ਕਹਿੰਦੇ ਮੇਰੇ ਚਾਚਾ ਜੀ ਜਾਣ ਕੇ ਮੈਂ ਉੱਥੇ ਚਾਚਾ ਜੀ ਤਾਂ ਜਿੱਥੇ ਗਏ ਆ ਫੈਸਲਾ ਭਤੀਜਾ ਜੀ ਨੇ ਕਰਨਾ ਜਿੱਥੇ ਕਰਨਗੇ ਆਪਣੇ ਹਿਸਾਬ ਨਾਲ ਕਰਨਾ ਬਾਹਰ ਬੈਠਾ